ਬੜਾ ਵੱਡਾ ਹੈ, ਇਹਨਾਂ ਨੇ ਬੇਇਨਸਾਫ ਕੀਤੀ ਹੈ। ਦੇਖੋ, ਤਿੰਨ ਜਵਾਨ ਜਿਹੜੇ ਜਿਹੜੀਆਂ ਡੈੱਡ ਬੋਡੀਆਂ ਚਲੀਆਂ ਗਈਆਂ, ਉਹਦਾ ਬੜਾ ਵੱਡਾ ਨੁਕਸਾਨ ਹੋਇਆ ਹੈ।
ਬੇਰੀ ਸਾਹਿਬ, ਇੱਧਰ ਦੇਖੋ।
ਔਰ ਸਾਡੀ ਇਹ ਮੰਗ ਹੈ ਕਿ ਜਿਹਦੇ ਕਰਕੇ ਇਹ ਨੈਗਲੀਜੈਂਸੀ ਹੋਈ ਹੈ, ਉਹਨਾਂ ਨੂੰ ਟਰਮੀਨੇਟ ਕੀਤਾ ਜਾਏ। ਜਿਹੜੇ ਪਰਿਵਾਰਾਂ ਦੇ ਬੱਚੇ ਚਲੇ ਗਏ ਆ, ਉਹਨਾਂ ਦੇ ਪਰਿਵਾਰਾਂ ਨੂੰ ਕਿਤੇ ਨਾ ਕਿਤੇ ਚੰਗੀ ਜਗ੍ਹਾ ਤੇ ਨੌਕਰੀ ਦਿੱਤੀ ਜਾਵੇ, ਉਹਨਾਂ ਦੀ ਫਾਈਨੈਂਸ਼ੀਅਲੀ ਮਦਦ ਕੀਤੀ ਜਾਣੀ ਚਾਹੀਦੀ ਹੈ।
ਬੇਰੀ ਸਾਹਿਬ, ਤਿੰਨ ਜਣਿਆਂ ਨੂੰ ਸਸਪੈਂਡ ਕੀਤਾ ਗਿਆ ਉਸ ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਹੁਣ ਇਹ ਸਰ, ਉਹ ਤਾਂ ਐਵੇਂ ਅੱਖਾਂ ਦੇ ਅੱਖਾਂ ਪੂੰਝਣ ਵਾਲੀ ਗੱਲ ਹੈ।
ਇੱਕ ਡਿਸਮਿਸ ਸਰ, ਇੱਕ ਡਿਸਮਿਸ ਵੀ ਡਿਸਮਿਸ ਵੀ ਕਰ ਦਿੱਤਾ ਗਿਆ ਡਾਕਟਰ।
ਸਸਪੈਂਡ ਕਰਨਾ, ਪੰਦਰਾਂ ਦਿਨਾਂ ਬਾਅਦ, ਪੰਦਰਾਂ ਪੰਦਰਾਂ ਦਿਨਾਂ ਬਾਅਦ, ਮਹੀਨੇ ਬਾਅਦ ਇਹ ਕਿਤੇ ਨਾ ਕਿਤੇ ਕਿਸੇ ਹੋਰ ਡਿਸਟ੍ਰਿਕਟ ਦੇ ਵਿੱਚ ਉਹਨਾਂ ਨੂੰ ਫਿਰ ਲਗਾ ਦੇਣਗੇ। ਉਹਨਾਂ ਨੂੰ ਟਰਮੀਨੇਟ ਕਰੋ, ਡਿਸਮਿਸ ਕਰੋ ਸਾਰਿਆਂ ਦੇ ਸਾਰਿਆਂ ਨੂੰ। ਜਿਹੜੇ ਪਰਿਵਾਰਾਂ ਦੇ ਚਲੇ ਗਏ ਆ ਬੱਚੇ, ਉਹਨਾਂ ਨੂੰ ਆਪਾਂ ਫਾਈਨੈਂਸ਼ੀਅਲੀ ਮਦਦ ਕਰੀਏ, ਉਹਨਾਂ ਦੇ ਪਰਿਵਾਰਾਂ ਨੂੰ ਕਿਤੇ ਨਾ ਕਿਤੇ ਨੌਕਰੀ ਦੇ।
ਇੱਕ ਗੱਲ ਸਾਹਮਣੇ ਆਈ ਹੈ ਕਿ ਦਰਜਾ ਚਾਰ ਦਾ ਕਰਮਚਾਰੀ ਟੈਕਨੀਕਲ ਜਿਹੜਾ ਕਿ ਟੈਕਨੀਸ਼ੀਅਨ ਜਗ੍ਹਾ ਟੈਕਨੀਕਲ ਪਲਾਂਟ ਚਲਾ ਰਿਹਾ ਸੀਗਾ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਜਿਹੜਾ ਟੈਕਨੀਸ਼ੀਅਨ ਸੀਗਾ ਉਹ ਤਾਂ ਇੱਥੇ ਹੈ ਹੀ ਨਹੀਂ ਸੀਗਾ। ਥੋੜੇ ਦਿਨ ਪਹਿਲਾਂ ਵੀ ਮੈਨੂੰ ਮੀਡੀਆ ਰਾਹੀਂ ਪਤਾ ਲੱਗਿਆ ਵੀ ਇਹ ਪ੍ਰੋਬਲਮ ਹੋਈ ਸੀ, ਲੇਕਿਨ ਉਦੋਂ ਬਚਾਅ ਹੋ ਗਿਆ। ਇਹਨਾਂ ਨੂੰ ਉਦੋਂ ਹੀ ਸਬਕ ਸਿੱਖ ਲੈਣਾ ਚਾਹੀਦਾ। ਇੱਕ ਟੈਕਨੀਸ਼ੀਅਨ ਜਿਹੜਾ ਜਿਹਨੇ ਸਾਰਿਆਂ ਦੀ ਜਾਨ ਬਚਾਣੀ ਆ, ਉਹ ਉਸ ਦਿਨ ਹੈ ਨਹੀਂ ਸੀ। ਇੱਕ ਕਲਾਸ ਚਾਰ ਨੂੰ ਉਹਨਾਂ ਨੇ ਡਿਊਟੀ ਲਾਤੀ, ਜਿਹਦੇ ਕੋਲ ਨਹੀਂ ਸੰਭਾਲਿਆ ਗਿਆ, ਜਿਹਦੇ ਕਰਕੇ ਜਿਹੜੀਆਂ ਤਿੰਨ ਜਾਨਾਂ ਗਈਆਂ, ਉਹਦੀ ਭਰਪਾਈ ਨਹੀਂ ਪੂਰੀ ਹੋਣੀ। ਉਹ ਪਰਿਵਾਰ ਵਿਚਾਰਾ ਦੁਖੀ ਰਹੂਗਾ ਸਾਰੀ ਉਮਰ। ਲੇਕਿਨ ਉਸ ਪਰਿਵਾਰ ਦੀ ਭਰਪਾਈ ਪੂਰੀ ਕਰਨ ਵਾਸਤੇ ਉਹਨਾਂ ਦੀ ਫਾਈਨੈਂਸ਼ੀਅਲ ਮਦਦ ਕਰੀਏ, ਉਹਨਾਂ ਦੇ ਪਰਿਵਾਰ ਨੂੰ ਕਿਤੇ ਨਾ ਕਿਤੇ ਕੋਈ ਨੌਕਰੀ ਦੇਈਏ ਔਰ ਜਿਨ੍ਹਾਂ ਦੀ ਲਾਪਰਵਾਹੀ ਆ, ਉਹਨਾਂ ਨੂੰ ਅਸੀਂ ਟਰਮੀਨੇਟ ਕਰੀਏ।
ਅਗਲੀ ਰਣਨੀਤੀ ਕੀ ਰਹੇਗੀ ਕਾਂਗਰਸ ਦੀ?
ਅਸੀਂ ਇਹੀ, ਸਾਡੀ ਰਣਨੀਤੀ ਇਹੀ ਕਰੇਗੀ ਜੋ ਹਾਈਕਮਾਂਡ ਕਹੇਗਾ, ਤੇ ਜੇ ਸਾਨੂੰ ਭੁੱਖ ਹੜਤਾਲ ਤੇ ਬਹਿਣਾ ਪਿਆ, ਅਸੀਂ ਭੁੱਖ ਹੜਤਾਲ ਤੇ ਬਹਾਂਗੇ। ਜੇ ਬਲਬੀਰ ਸਿੱਧੂ ਦੇ ਦਫ਼ਤਰ ਦੇ ਅੱਗੇ ਜਾਂ ਉਹਦੀ ਕੰਸਟੀਚੁਐਂਸੀ ਦੇ ਵਿੱਚ ਜਾ ਕੇ ਹੜਤਾਲ ਕਰਨੀ ਪਈ ਤੇ ਅਸੀਂ ਉੱਥੇ ਹੜਤਾਲ ਕਰਾਂਗੇ।
ਸਰ ਡਾਕਟਰ ਸਰ ਡਾਕਟਰ
ਸਿਹਤ ਮੰਤਰੀ,
ਬਸ।
ਮੁਰਦਾਬਾਦ। ਡਾਕਟਰਾਂ ਨੇ ਕਿਹਾ ਕਿ ਸਿਰਫ ਸਾਡੇ ਤੇ ਕਾਰਵਾਈ ਤਾਂ ਹੋ ਗਈ ਹੈ, ਪਰ ਜਿਹੜੇ
ਸਿਹਤ ਮੰਤਰੀ।
ਸਸਪੈਂਡ ਹੋ ਗਿਆ ਜੀ, ਮੈਡੀਕਲ ਸਟੂਡੈਂਟ ਸਸਪੈਂਡ ਹੋ ਗਿਆ ਦੋ।
ਸਾਡੇ ਤਾਂ ਕਾਰਵਾਈ ਤਾਂ ਹੋ ਗਈ ਹੈ, ਪਰ ਸਿਸਟਮ ਜਿਹੜਾ ਸੁਧਾਰਨ ਦੀ ਲੋੜ ਹੈਗੀ, ਉਹ ਅਸੀਂ ਕਈ ਵਾਰ ਰਹਿ ਚੁੱਕੇ ਕਿ ਸਾਡੇ ਕੋਲ ਸਟਾਫ ਦੀ ਕਮੀ ਹੈ, ਉਸੇ ਤੇ ਆਪਣੇ ਗੱਲ ਨਹੀਂ ਕੀਤੀ ਕਿ ਪਰ ਸਾਡੇ ਤੇ ਕਹਿੰਦੇ ਗਾਹ ਸੱਟ।
ਦੇਖੋ, ਜਿਹੜੇ ਡਾਕਟਰ ਸਾਹਿਬਾਨ ਜੇ ਉਹ ਸਟ੍ਰਾਈਕ ਤੇ ਚਲੇ ਜਾਣ, ਕਹਿ ਦੇਣ ਵੀ ਅਸੀਂ ਕੰਮ ਨਹੀਂ ਕਰਨਾ, ਸਾਡੇ ਕੋਲੋਂ ਇੰਸਟਰੂਮੈਂਟ ਪੂਰੇ ਨਹੀਂ ਹੈਗੇ, ਸਾਡੇ ਕੋਲ ਡਾਕਟਰ ਪੂਰੇ ਨਹੀਂ ਹੈਗੇ। ਡਾਕਟਰ ਨੂੰ ਹਿੰਮਤ ਕਰਨੀ ਚਾਹੀਦੀ, ਡਰਨਾ ਨਹੀਂ ਚਾਹੀਦਾ। ਡਾਕਟਰ ਰੱਬ ਦਾ ਰੂਪ ਹੁੰਦੇ ਆ। ਸਾਫ਼ ਕਹਿ ਦੇਣ ਸਰਕਾਰ ਨੂੰ ਕਿ ਤੁਸੀਂ ਸਾਨੂੰ ਡਾਕਟਰ ਉਪਲਬਧ ਕਰਾਓ, ਸਾਨੂੰ ਇੰਸਟਰੂਮੈਂਟ ਦਿਓ, ਜਿਹੜਾ ਟੈਕਨੀਸ਼ੀਅਨ ਨਹੀਂ ਹੈਗੇ ਸਾਨੂੰ ਟੈਕਨੀਸ਼ੀਅਨ ਦਿਓ। ਇਹ ਥੋੜਾ ਕਿ ਆਪਾਂ ਕਿਸੇ ਦੀ ਜਾਨ ਦੇ ਨਾਲ ਖਿਲਵਾੜ ਕਰ ਲਾਂਗੇ।
ਮੈਂ ਜਿਹੜੇ ਐਮਐਸਸੀ ਉਹਨਾਂ ਨੇ ਕਿਹਾ ਕਿ ਜਿਹੜੀ ਕਾਰਵਾਈ ਹੋਈ, ਮੈਂ ਉਸ ਤੋਂ ਸੰਤੁਸ਼ਟ ਨਹੀਂ ਹੈਗਾ, ਸ਼ਾਇਦ ਸਾਡੇ ਤੇ ਹੀ ਆਪਣੇ ਗਾਹ ਸਾਰੀ ਸੱਟ ਦਿੱਤੀ ਗਈ ਹੈ।
ਦੇਖੋ, ਮੈਂ ਮੀਡੀਆ ਰਾਹੀਂ ਗੱਲ ਕਰਨੀ ਚਾਹੁੰਦਾ ਕਿ ਆਪਾਂ ਪਹਿਲੀ ਤਾਂ ਟ੍ਰੈਜਡੀ ਹੋ ਗਈ ਆਕਸੀਜਨ ਕਰਕੇ, ਔਰ ਉਸ ਤੋਂ ਬਾਅਦ ਆਪਾਂ ਪੋਸਟਮਾਰਟਮ ਵੀ ਨਹੀਂ ਕਰਾਇਆ। ਛੋਟੇ ਜਿਹੇ ਇਨਸੀਡੈਂਟ ਤੇ ਆਪਾਂ ਪੋਸਟਮਾਰਟਮ ਕਰਾਉਣ ਲੱਗ ਜਾਂਦੇ ਹਾਂ, ਲੇਕਿਨ ਇਹਨਾਂ ਨੇ ਜਿਹੜੀ ਜਿਹੜੇ ਹਾਲਾਤ ਇੱਥੇ ਹੀ ਪੈਦਾ ਹੋ ਗਏ, ਉਹਦਾ ਵੀ ਪੋਸਟਮਾਰਟਮ ਨਾ ਕਰਾਉਣਾ, ਇੱਥੋਂ ਸਾਫ਼ ਜ਼ਾਹਰ ਹੁੰਦਾ ਕਿ ਆਪਾਂ ਆਪਣੇ ਸਟਾਫ ਦੀ ਮਦਦ ਕੀਤੀ ਹੈ।
ਅੱਗੇ ਇਸ ਕਾਂਗਰਸ ਨੂੰ ਕਿਸ ਤਰੀਕੇ ਨਾਲ ਲਏਗੀ ਆਪਣੇ ਕੀ ਕਾਰਵਾਈ ਹੈ?
ਅਸੀਂ ਇਹ ਅੱਗੋਂ ਅਗਲਾ ਜਿਹੜਾ ਸਟੈਪ ਹਾਈਕਮਾਨ ਤੋਂ ਪੁੱਛ ਕੇ, ਜੇ ਸਾਨੂੰ ਬਲਬੀਰ ਸਿੱਧੂ ਸਿਹਤ ਮੰਤਰੀ ਦੀ ਜਾਂ ਭਗਵੰਤ ਮਾਨ ਦੀ ਕੋਠੀ ਘੇਰਨੀ ਪਈ ਤਾਂ ਅਸੀਂ ਕੋਠੀ ਘੇਰ
ਤੇ ਮੇਰੇ ਸਾਹਿਬ, ਤੁਹਾਨੂੰ ਕੀ ਲੱਗਦਾ, ਸਿਹਤ ਮੰਤਰੀ ਨੂੰ ਅਸਤੀਫਾ ਦੇਣਾ ਚਾਹੀਦਾ ਕਿ ਨਹੀਂ?
ਬਿਲਕੁਲ ਅਸਤੀਫਾ ਦੇਣਾ ਚਾਹੀਦਾ ਜੀ। ਪਹਿਲਾਂ ਪਟਿਆਲੇ, ਜਿੱਥੇ ਜਿਹੜੀ ਉਹਨਾਂ ਦੀ ਕੰਸਟੀਚੁਐਂਸੀ ਪਟਿਆਲਾ, ਉੱਥੇ ਆਪਰੇਸ਼ਨ ਕਰਦਿਆਂ ਲਾਈਟ ਚਲੀ ਜਾਣੀ, ਆਪਰੇਸ਼ਨ ਥੀਏਟਰ ਦੀ ਬੜੀ ਵੱਡੀ ਮਾਈਨਸ ਪੁਆਇੰਟ ਹੈ। ਔਰ ਉਸ ਤੋਂ ਬਾਅਦ ਆਕਸੀਜਨ, ਜਲੰਧਰ ਦੇ ਵਿੱਚ ਆਕਸੀਜਨ ਦਾ ਬੰਦ ਹੋ ਜਾਏ, ਜਿੱਥੇ ਤੜਫ ਤੜਫ ਕੇ ਤਿੰਨ ਜਾਨਾਂ ਚਲੀਆਂ ਗਈਆਂ, ਇਸ ਤੋਂ ਮਾੜੀਆਂ ਘਟਨਾ ਹੋਰ ਕੀ ਹੋ ਸਕਦੀਆਂ? ਬਲਬੀਰ ਵਰਾਂ ਨੂੰ ਰਿਜ਼ਾਈਨ ਦੇ ਦੇਣਾ ਚਾਹੀਦਾ ਹੈਲਥ ਤੋਂ ਕਿ ਮੇਰੇ ਕੋਲੋਂ ਨਹੀਂ ਸੰਭਾਲਿਆ ਗਿਆ, ਵੀ ਮਹਿਕਮਾ ਤੁਸੀਂ ਫੜ।